ਕਾਮਰੇਡ ਵਿਜੇ ਮਿਸ਼ਰਾ ਤੁਹਾਡੇ ਕਾਜ ਅਧੂਰੇ। ਕਾਮਰੇਡ ਵਿਜੇ ਮਿਸ਼ਰਾ ਅਮਰ ਰਹੇ, ਅਮਰ ਰਹੇ, ਅਮਰ ਰਹੇ। ਕਾਮਰੇਡ ਵਿਜੇ ਮਿਸ਼ਰਾ ਤੁਹਾਡੀ ਸੋਚ ਤੇ। ਸੀਟੀਯੂ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਮਰੇਡ ਵਿਜੇ ਮਿਸ਼ਰਾ ਅਮਰ ਰਹੇ, ਅਮਰ ਰਹੇ, ਅਮਰ ਰਹੇ। ਕਾਮਰੇਡ ਵਿਜੇ ਮਿਸ਼ਰਾ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕਾਮਰੇਡ ਵਿਜੇ ਮਿਸ਼ਰਾ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ।
ਮੈਂ ਪਰਮਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਸੀਟੀਯੂ ਪੰਜਾਬ। ਅੱਜ ਅਸੀਂ ਆਪਣੇ ਇੱਕ ਬਹੁਤ ਵੱਡੇ ਨੇਤਾ, ਬਹੁਤ ਆਦਰਸ਼ਵਾਦੀ ਕਾਮਰੇਡ ਵਿਜੇ ਮਿਸ਼ਰਾ, ਜਿਹੜੇ ਸੀਟੀਯੂ ਪੰਜਾਬ ਦੇ ਪ੍ਰਧਾਨ ਰਹੇ ਨੇ, ਅੱਜ ਅਸੀਂ ਉਹਨਾਂ ਦੀ ਦੂਸਰੀ ਬਰਸੀ ਮਨਾ ਰਹੇ ਹਾਂ। ਕਾਮਰੇਡ ਸ਼ਿ- ਵਿਜੇ ਮਿਸ਼ਰਾ ਜੀ ਦਾ ਜੀਵਨ ਬਹੁਤ ਸਾਦਾ ਸੀ। ਉਹ ਇੱਕ ਅੱਛੇ ਚੰਗੇ ਪਰਿਵਾਰ ਦੇ ਵਿੱਚ ਪੈਦਾ ਹੋਏ। ਗੌਰਮੈਂਟ ਸਰਵਿਸ ਦੇ ਵਿੱਚ ਐਜ਼ ਟੀਚਰ ਡਿਊਟੀ ਕੀਤੀ, ਟੀਚਰਾਂ ਦੇ ਵਾਸਤੇ ਸੰਘਰਸ਼ ਕੀਤਾ, ਬੇਰੁਜ਼ਗਾਰਾਂ ਨੂੰ ਪੱਕਿਆਂ ਕਰਾਇਆ। ਉਹਦੇ ਤੋਂ ਬਾਅਦ ਉਹਨਾਂ ਦੇ ਮਨ ਦੇ ਵਿੱਚ ਜੋ ਤੜਫ ਸੀ ਆਮ ਮਜ਼ਦੂਰਾਂ ਵਾਸਤੇ, ਉਹ ਮਜ਼ਦੂਰ ਜਿਨ੍ਹਾਂ ਦੀ ਮਾਲਕ ਨਹੀਂ ਪੁੱਛਦੇ, ਜਿਨ੍ਹਾਂ ਨੂੰ ਸਰਕਾਰ ਵੀ ਮਿਨੀਮਮ ਵੇਜ ਨਿਗੂਣੀ ਜਿਹੀ ਦਿੰਦੇ ਆ, ਉਹ ਆਪਣੀ ਸਰਕਾਰੀ ਨੌਕਰੀ ਛੱਡ ਕੇ ਇਸ ਖੇਤਰ ਦੇ ਵਿੱਚ ਆਏ ਤੇ ਲੰਬਾ ਸਮਾਂ ਪਹਿਲੋਂ C T C I T U ਦੇ ਵਿੱਚ ਤੇ ਫਿਰ ਸੀ ਟੀ ਯੂ ਪੰਜਾਬ ਦੇ ਵਿੱਚ ਇਹਨਾਂ ਦੀ ਸੇਵਾ ਕਰਦੇ ਰਹੇ।
ਮੈਂ comrade Jagdish Chand, general secretary C T U Punjab, ਜ਼ਿਲ੍ਹਾ ਲੁਧਿਆਣਾ। ਅੱਜ ਅਸੀਂ ਸਾਡੇ ਬਹੁਤ ਹੀ ਸੂਝਵਾਨ, ਜੁਝਾਰੂ ਤੇ ਮਹਿਬੂਬ ਨੇਤਾ ਕਾਮਰੇਡ ਵਿਜੇ ਮਿਸ਼ਰਾ ਜੀ ਦੀ ਦੂਜੀ ਵਰਸ਼ੀ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਤੇ ਉਹਨਾਂ ਨੇ ਜੋ ਸਾਨੂੰ ਰਾਹ ਦਿਖਾਇਆ, ਉਸ ਰਾਹ ਨੂੰ ਅੱਗੇ ਵਧਾਉਣ ਲਈ ਅੱਜ ਅਸੀਂ ਉਹਨਾਂ ਦੀ ਦੂਜੀ ਬਰਸੀ ਮਨਾ ਰਹੇ ਹਾਂ। ਕਾਮਰੇਡ ਵਿਜੇ ਮਿਸ਼ਰਾ ਜੀ ਉਹਨਾਂ ਨੇਤਾਵਾਂ ਚੋਂ ਸੀ ਤੇ ਉਹ ਉਹੋ ਜਿਹੇ ਘਰ 'ਚ ਪੈਦਾ ਹੋਏ। ਉਹਨਾਂ ਦੇ ਪਿਤਾ ਜੀ ਬਹੁਤ ਵੱਡੇ ਰੇਲਵੇ ਦੇ ਆਗੂ ਸੀ ਤੇ ਉਹਨਾਂ ਨੇ ਜਿੱਥੇ ਉਹਨਾਂ ਦੇ ਸੰਸਕਾਰ ਲਿੱਥੇ, ਉਹਨਾਂ ਨੇ ਬੜੀ ਵਧੀਆ ਐਜੂਕੇਸ਼ਨ ਬੀਐਸਸੀ ਬੀਐਡ ਕੀਤੀ ਤੇ ਉਹਦੇ ਨਾਲ ਨਾਲ ਉਹਨਾਂ ਨੇ ਜਿਹੜੀ ਆਪਦੀ ਵਿੱਦਿਆ ਸੀ, ਆਪਦੀ ਯੋਗਤਾ ਸੀ, ਉਹਨੂੰ ਆਪਦੇ ਤੇ ਆਪਦੇ ਪਰਿਵਾਰ ਲਈ ਹੀ ਨਹੀਂ, ਬਲਕਿ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਮੈਨੂੰ ਆਪਦਾ ਇਹ ਜੀਵਨ, ਜਿੰਨਾ ਵੀ ਮੈਨੂੰ ਗਿਆਨ ਹੈ, ਉਹਨੂੰ ਅਸੀਂ ਸਮਾਜ ਨੂੰ ਬਦਲਣ ਲਈ ਲਾਈਏ ਤੇ ਉਹਨਾਂ ਨੇ ਆਪਦੀ ਨੌਕਰੀ ਛੱਡ ਕੇ ਜਿਹੜਾ ਲੋਕਾਂ ਨੂੰ ਅਪਣਾਇਆ ਹੋਇਆ ਰਾਹ, ਕਮਿਊਨਿਸਟ ਵਿਚਾਰਧਾਰਾ ਨੂੰ ਅਪਣਾਇਆ ਤੇ ਲਗਾਤਾਰ ਉਹਦੇ ਤੇ ਪਹਿਰਾ ਦਿੱਤਾ। ਮੇਰੇ ਹੋਰ ਸਾਥੀ ਵੀ ਬੈਠੇ ਨੇ, ਸਾਡੇ ਸੀਟੀਯੂ ਪੰਜਾਬ ਦੇ ਪ੍ਰਧਾਨ ਕਾਮਰੇਡ ਦੇਵਰਾਜ ਜੀ, ਜ਼ਿਲ੍ਹਾ ਪ੍ਰਧਾਨ ਕਾਮਰੇਡ ਪਰਮਜੀਤ ਸਿੰਘ ਜੀ, ਇਹ ਵੀ ਆਪਦੇ ਵਿਚਾਰ ਰੱਖਣਗੇ। ਮੈਂ ਦੋ ਕੁ ਗੱਲਾਂ ਉਹਨਾਂ ਦੀਆਂ ਸਾਂਝੀਆਂ ਕਰਨਾ ਚਾਹੁੰਦਾ। ਉਹਨਾਂ ਦਾ ਬਹੁਤ ਵੱਡੀ ਟੇਕ ਸੀ ਤੇ ਉਹਨਾਂ ਦੀ ਇਹ ਸਮਝ ਸੀ ਵੀ ਸਾਰੀ ਦੁਨੀਆ ਦੇ ਵਿੱਚ, ਕਿਉਂਕਿ ਜੇ ਸਮਾਜ ਨੂੰ ਕੋਈ ਚਲਾ ਰਿਹਾ ਹੈ ਤਾਂ ਉਹ ਹੈ ਕਿਸਾਨ ਤੇ ਮਜ਼ਦੂਰ, ਤੇ ਜੇ ਲੁੱਟਿਆ ਜਾ ਰਿਹਾ ਹੈ ਉਹ ਵੀ ਹੈ ਕਿਸਾਨ ਤੇ ਮਜ਼ਦੂਰ। ਤੇ ਇਸ ਲਈ ਦੋ ਗੱਲਾਂ ਤੇ ਜਿਹੜੀ ਸਾਰੀ ਦੁਨੀਆ ਦੇ ਵਿੱਚ ਹੈ ਜਿਹੜੀ ਫਾਈਟ ਤੇ ਸੰਘਰਸ਼ ਹੋਊਗਾ, ਉਹਨਾਂ ਚੋਂ ਇੱਕ ਹੋਊਗੀ ਘੱਟੋ ਘੱਟ ਉਜਰਤ ਮਜ਼ਦੂਰਾਂ ਨੂੰ ਮਿਲੇ ਤੇ ਕਿੰਨੀ ਮਿਲੇ, ਉਹਨੂੰ ਕਿਵੇਂ ਪ੍ਰਾਪਤ ਕੀਤਾ ਜਾਵੇ, ਤੇ ਦੂਜਾ ਸੀ ਕਿਸਾਨਾਂ ਦੀ ਮਿਨੀਮਮ ਪ੍ਰਾਈਸ। ਤੇ ਅਸੀਂ ਦੇਖ ਰਹੇ ਹਾਂ ਸਮਾਜ ਦੇ ਵਿੱਚ ਦੋਨਾਂ ਤੇ ਬਹੁਤ ਵੱਡੀ ਕੱਟ ਲੱਗ ਰਹੀ ਹੈ ਤੇ ਦੋਨਾਂ ਤੇ ਬਹੁਤ ਵੱਡਾ ਸੰਘਰਸ਼ ਹੋ ਰਿਹਾ ਹੈ। ਤੇ ਅੱਜ ਅਸੀਂ ਜਿਹੜਾ ਦਿਨ ਮਨਾ ਰਹੇ ਹਾਂ, ਅੱਜ ਵੀ ਅਸੀਂ ਦੋ ਨਾਅਰੇ ਹੀ ਜਿਹੜੇ ਮੇਨ ਤੌਰ ਤੇ ਰੱਖੇ ਨੇ, ਉਹ ਹੈ ਵੀ ਘੱਟੋ ਘੱਟ ਛੱਬੀ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਮਜ਼ਦੂਰਾਂ ਨੂੰ ਉਜਰਤ ਮਿਲੇ ਅਤੇ ਕਿਰਤ ਕਾਨੂੰਨ ਨੇ ਜਿਹੜੇ ਉਹ ਲਾਗੂ ਕਰਵਾਏ ਜਾਣ, ਉਹਨਾਂ ਲਈ ਦੱਬ ਕੇ ਸੰਘਰਸ਼ ਕੀਤਾ ਜਾਵੇ। ਕਾਮਰੇਡ ਵਿਜੇ ਮਿਸ਼ਰਾ ਜੀ ਬਹੁਤ ਹੀ ਦੂਰਦਰਸ਼ੀ ਬੰਦੇ ਸੀ। ਜਥੇਬੰਦਕ ਤੌਰ ਤੇ ਵੀ ਸਾਨੂੰ ਕਈ ਵਾਰ ਇਹੋ ਜਿਹਾ ਮੌਕਾ ਮਿਲਿਆ ਵੀ ਉਹ ਇੱਕ ਗੱਲ ਤੇ ਪੂਰੇ ਬਜਿੱਦ ਸੀ ਵੀ ਜੇ ਕੋਈ ਆਪਦੇ ਹੱਕ ਪ੍ਰਾਪਤ ਕਰ ਸਕਦਾ ਤਾਂ ਉਹਦੇ ਲਈ ਜ਼ਰੂਰੀ ਹੈ ਵੀ ਉਹ ਆਪ ਉਹਦੇ ਲਈ ਜਾਗਰੂਕ ਹੋਵੇ ਤੇ ਸਭ ਤੋਂ ਪਹਿਲਾਂ ਮਜ਼ਦੂਰਾਂ ਨੂੰ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੈ।
ਮੈਂ ਕਾਮਰੇਡ ਦੇਵਰਾਜ ਵਰਮਾ, ਪ੍ਰਧਾਨ ਸੀ ਟੀ ਯੂ ਪੰਜਾਬ। ਅੱਜ ਅਸੀਂ ਪੰਜਾਬ ਦੇ ਅੰਦਰ ਲੁਧਿਆਣੇ ਵਿੱਚ ਕਾਮਰੇਡ ਵਿਜੇ ਮਿਸ਼ਰਾ ਜੀ ਦੀ ਦੂਸਰੀ ਬਰਸੀ ਮਨਾਉਣ ਜਾ ਰਹੇ ਹਾਂ। ਕਾਮਰੇਡ ਵਿਜੇ ਮਿਸ਼ਰਾ ਜੀ ਮਜ਼ਦੂਰ ਜਮਾਤ ਦੇ ਹਰਮਨ ਪਿਆਰੇ ਆਗੂ ਸਨ। ਉਹਨਾਂ ਨੇ ਸਮ ਲੰਬਾ ਸਮਾਂ ਪੰਜਾਬ ਦੇ ਵਿੱਚ ਪੰਜਾਬ ਦੀ ਮਜ਼ਦੂਰ ਜਮਾਤ ਦੀ ਅਗਵਾਈ ਕੀਤੀ ਔਰ ਉਹ ਪਹਿਲਾਂ ਲੰਬਾ ਸਮਾਂ ਸੀ I T U Punjab ਦੇ ਪ੍ਰਧਾਨ ਰਹੇ, ਉਸ ਤੋਂ ਬਾਅਦ ਸੀ ਟੀ ਯੂ ਪੰਜਾਬ ਦੇ ਪ੍ਰਧਾਨ ਰਹੇ।
ਔਰ ਉਹਨਾਂ ਨੇ ਲੰਬਾ ਸਮਾਂ ਮਜ਼ਦੂਰਾਂ ਦੀ ਏਕਤਾ ਅਖੰਡਤਾ ਦੀ ਰਾਖੀ ਲਈ ਸੰਘਰਸ਼ ਕੀਤਾ ਔਰ ਮਜ਼ਦੂਰਾਂ ਦੀ ਅਗਵਾਈ ਕੀਤੀ ਔਰ ਮਜ਼ਦੂਰਾਂ ਨੂੰ ਮਤਲਬ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੜਾਈ ਸੀ, ਉਸ ਨੂੰ ਜਾਗਰੂਕ ਕਰਦੇ ਹੋਏ ਮਜ਼ਦੂਰਾਂ ਦੀ ਮਤਲਬ ਮਿਨੀਮਮ ਵੇਜ ਦੇ ਸਵਾਲ ਤੇ ਔਰ ਹੋਰ ਸਾਰੀਆਂ ਮੰਗਾਂ ਦੇ ਸਵਾਲ ਤੇ ਔਰ ਉਹਨਾਂ ਨੂੰ ਮਤਲਬ ਜਾਗਰੂਕ ਕੀਤਾ ਔਰ ਪੰਜਾਬ ਦੇ ਅੰਦਰ ਔਰ ਉਹਨਾਂ ਨੇ ਮਤਲਬ ਲੰਬਾ ਸਮਾਂ ਸੰਘਰਸ਼ਾਂ ਦੀ ਅਗਵਾਈ ਕੀਤੀ, ਜੋ ਵੀ ਲੰਬੇ ਘੋਲ ਆਏ, ਉਹਨਾਂ ਦੀ ਅਗਵਾਈ ਕੀਤੀ। ਇਸ ਕਰਕੇ ਅੱਜ ਪੰਜਾਬ ਦੇ ਅੰਦਰ ਅਸੀਂ ਮਹਿਸੂਸ ਕਰਦੇ ਹਾਂ ਕਿ ਉਹਨਾਂ ਦੇ ਜਾਣ ਤੋਂ ਬਾਅਦ ਅਸੀਂ ਮਤਲਬ ਜਿਹੜੀ ਆ ਉਹ ਉਹ ਲੜਾਈ ਜਿਹੜੀ ਆ, ਜਿਹੜੀ ਉਹਨਾਂ ਨੇ ਲੜਨੀ ਸੀ, ਉਹ ਨਹੀਂ ਲੜ ਸਕਾਂਗੇ। ਪਰ ਅਸੀਂ ਆਸ ਕਰਦੇ ਹਾਂ ਕਿ ਜਿਹੜੇ ਦੂਸਰੇ ਆਗੂ ਨੇ, ਉਹ ਇਸ ਗੱਲ ਲਈ ਮਤਲਬ ਜਿਹੜੀ ਆ ਜਾਗਰੂਕ ਹੋਣਗੇ ਔਰ ਉਹ ਲੜਾਈ ਨੂੰ ਅੱਗੇ ਲੈ ਕੇ ਜਾਣਗੇ।
मैं कामरेड बलराम सिंह, सी टी यू पंजाब लुधियाना का मीत प्रधान। आज आज जो समागम हो रहा है, कामरेड विजय मिश्रा जी का हम दूसरी बरसी मना रहे हैं। कामरेड जी लगातार संघर्ष में रहे हैं और हम लोगों की अगुवाई करते हुए और प्रेरणादायक बने रहें और उनसे हम लोग को सीख हुई और लगातार हम लोग संघर्ष कर रहे हैं। जो उनके रास्ते थे, उन पे लगातार चला जा रहा है। चल करके जो सरकार है, जो यहाँ के मालक हैं, जो उनकी नीतियाँ हैं, लगातार उसका विरोध हो रहा है और हम उनके आज बरखी पे उनको श्रद्धांजलि देते हैं और उनसे प्रेरणा लेकर के संघर्ष को और आगे बढ़ाएंगे। यही मैं अपनी बात को समाप्त करता हूँ।
मैं लाल झंडा बजाज सनज मजदूर यूनियन का कमेटी का प्रधान हूँ और हमारे आगू विजय मिश्रा जी का आज दूसरा बरखी मना रहे हैं। और जब से इनका हम लोग साथ पाए, हमेशा हम लोग को पीछे खड़े रहे और जो भी लड़ाई लड़े, हम उनके साथ प्राप्ति किए। जो हम न्यूनतम वेतन जो हमारा था दो हज़ार बारह में, इन्हीं का अगुवाई में हमारे न्यूनतम वेतन लागू हुआ और इनका बहुत बड़ा योगदान है मजदूर और किसान के लिए। हर समय हम लोग के साथ रहते थे। इतने कहते हुए धन्यवाद।
ਬਜਾਜ ਸਨਸ ਮਜ਼ਦੂਰ ਯੂਨੀਅਨ ਕੇ ਜਨਰਲ ਸੈਕਟਰੀ ਕਾਮਰੇਡ ਅਜੀਤ ਕੁਮਾਰ ਜੀ। मैं कामरेड विजय मिश्रा ਨੂੰ ਜੀ ਨੂੰ आज श्रद्धा के फूल भेंट कर रहे हैं और दो हज़ार पाँच से लेकर आज दो हज़ार पच्चीस है, इसमें बहुत भारी भूमिका थी उनकी, जो कि दूसरी बरसी मना रहे हैं। और जो मिनिमम वेज की लड़ाई, उसने ही हमें सिखाया कि ये मिनिमम वेज की भी मांग होती है। जिस समय मिनिमम वेज तेईस सौ कुछ रुपया था, तो उस समय मजदूरों की तनख्वाह कंपनी वाले बारह सौ तेरह सौ देते थे। उन्हें जिस रास्ते पे लेके आए तो हक और अधिकार मांगने की आवाज़ उठाए तो हमें प्राप्ति हुई। आज यही इतना करते हुए, श्रद्धा के फूल भेंट करते हुए, जय जनता, जय संघर्ष, इनकलाब जिंदाबाद।
मैं कामरेड सिद्धेश्वर तिवारी, लाल झंडा बजाज मजदूर यूनियन के प्रेसिडेंट ने आज हम लोग दूसरा बरसी कामरेड विजय मिश्रा को मना रहे हैं। इन्होंने बहुत योग्य और कर्मठ नेता थे। सीटू के आगू में, बाद में सीटू में अध्यक्ष बनाया गया। दो हज़ार दस में यूनियन रजिस्टर्ड इनके नेतृत्व में हुआ था बजाज संस्था, ये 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 करवाए थे। बाकी वर्मा जी भी आ गए हैं, ये भी थे साथ में। दो हज़ार छः से लेकर के अभी तक हम लोग लगातार संघर्ष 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 कर रहे हैं, इनके नेतृत्व में किए थे।
ਕਾਮਰੇਡ ਵਿਜੇ ਮਿਸ਼ਰਾ ਅਮਰ ਰਹੇ, ਅਮਰ ਰਹੇ, ਅਮਰ ਰਹੇ। ਕਾਮਰੇਡ ਵਿਜੇ ਮਿਸ਼ਰਾ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕਾਮਰੇਡ ਵਿਜੇ ਮਿਸ਼ਰਾ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕਾਮਰੇਡ ਵਿਜੇ ਮਿਸ਼ਰਾ, ਤੁਹਾਡੀ ਸੋਚ ਤੇ ਪਹਿਰਾ ਦੇਂਗੇ ਠੋਕ ਕੇ। ਕਾਮਰੇਡ ਵਿਜੇ ਮਿਸ਼ਰਾ, ਤੁਹਾਡੇ ਕਾਜ ਅਧੂਰੇ, ਰਾਜਨੀਤੀ ਕਰੇਂਗੇ ਪੂਰਾ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।